ਹਾਂਜੀ ਵਿਦਿਆਰਥੀਓ, meritorious ਸਕੂਲਾਂ ਵਿੱਚ ਕਾਊਂਸਲਿੰਗ ਸਮੇਂ ਜਿਹੜੇ ਜ਼ਰੂਰੀ ਦਸਤਾਵੇਜ਼ ਕਿਹੜੇ-ਕਿਹੜੇ ਲੈ ਕੇ ਜਾਣੇ ਹੁੰਦੇ ਹੈਗੇ, ਇਹ ਤੁਸੀਂ ਸਾਰੀ ਵੀਡੀਓ ਅੰਤ ਤੱਕ ਜ਼ਰੂਰ ਦੇਖਿਓ। ਬਹੁਤ ਸਾਰੇ ਵਿਦਿਆਰਥੀਆਂ ਦੇ ਜਿਹੜਾ ਇਹ ਸਵਾਲ ਰਹਿੰਦੇ ਆ ਵੀ ਕਾਊਂਸਲਿੰਗ ਸਮੇਂ ਅਸੀਂ ਕੀ ਲੈ ਕੇ ਜਾਣਾ ਜੀ, ਮਨ ਦੇ ਵਿੱਚ ਸ਼ੰਕਾ ਰਹਿੰਦੀ ਹੈਗੀ। ਇਹ ਵੀਡੀਓ ਤੁਹਾਡੀ ਸੇਵਾ ਦੇ ਲਈ ਸਾਰੀ ਜਿਹੜੀ ਬਣਾਈ ਗਈ ਹੈ ਤਾਂ ਕਿ ਤੁਹਾਨੂੰ ਕਿਸੇ ਕਿਸਮ ਦੀ ਕੋਈ ਵੀ ਮੁਸ਼ਕਲ ਔਰ ਮੁਸ਼ੱਕਤ ਨਾ ਆਵੇ। ਅੰਤ ਤੱਕ ਵੀਡੀਓ ਦੇ ਜੁੜੇ ਰਹੋ ਤੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਆਓ ਫਿਰ ਆਪਾਂ ਬਿਨਾਂ ਟਾਈਮ ਵੇਸਟ ਕੀਤੇ ਤੋਂ ਬਿਨਾਂ ਇਸ ਨੂੰ ਸ਼ੁਰੂਆਤ ਕਰੀਏ। meritorious ਸਕੂਲਾਂ ਵਿੱਚ ਕਾਊਂਸਲਿੰਗ ਸਮੇਂ ਜ਼ਰੂਰੀ ਦਸਤਾਵੇਜ਼, ਭਾਵ ਤੁਸੀਂ ਕਿਹੜੇ-ਕਿਹੜੇ ਸਰਟੀਫਿਕੇਟ ਲੈ ਕੇ ਨਾਲ ਜਾਣੇ ਨੇਗੇ। ਨੰਬਰ 1 ਜੀ, ਸਭ ਤੋਂ ਪਹਿਲਾਂ 10ਵੀਂ ਦਾ ਸਰਟੀਫਿਕੇਟ ਹੈ, ਜਿਹੜਾ ਕਿ ਤੁਹਾਡਾ ਡਿਜੀਟਲ ਲੋਕਰ ਤੋਂ ਡਾਊਨਲੋਡ ਕੀਤਾ ਹੋਵੇ। ਇਹ ਸਰਟੀਫਿਕੇਟ ਆ ਜਿਹੜਾ ਸਕੂਲ ਮੁਖੀ ਦੁਆਰਾ ਤਸਦੀਕ ਕੀਤਾ ਗਿਆ ਹੋਵੇ, ਭਾਵ ਕਿ ਸਕੂਲ ਮੁਖੀ ਦੇ ਹਸਤਾਖਰ ਤੇ ਮੋਹਰ ਲੱਗੀ ਹੋਵੇ, ਕਿਉਂਕਿ 10ਵੀਂ ਦਾ ਰਿਜ਼ਲਟ ਆਇਆ ਹੋਵੇਗਾ, ਡਿਜੀਟਲ ਲੋਕਰ ਤੋਂ ਤੁਸੀਂ ਡਾਊਨਲੋਡ ਕਰ ਲਿਓ ਤੇ ਸਕੂਲ ਮੁਖੀ ਦੁਆਰਾ ਜਿਹੜਾ ਉਹ ਤੁਸੀਂ ਜਾਣੀ ਕਿ ਪ੍ਰਿੰਸੀਪਲ ਤੋਂ ਤਸਦੀਕ ਕਰਵਾ ਲੈਣਾ, ਮੋਹਰ ਲਵਾ ਲੈਣੀ ਹੈ। ਮੇਰੇ ਖਿਆਲ ਇੱਕ ਨੰਬਰ ਪੁਆਇੰਟ ਕਲੀਅਰ ਹੋ ਗਿਆ ਹੋਊਗਾ। ਆਓ ਨੰਬਰ 2 ਤੇ ਚਲੀਏ। ਨੰਬਰ 2 ਕਹਿੰਦਾ ਜੀ, 10ਵੀਂ ਵਿੱਚੋਂ ST SC ਉਮੀਦਵਾਰਾਂ ਲਈ 65% ਅੰਕ ਹੋਣ, ਜਦਕਿ ਬਾਕੀ ਸਾਰੇ ਉਮੀਦਵਾਰਾਂ ਲਈ 70% ਜਾਂ ਇਸ ਤੋਂ ਉੱਪਰ ਅੰਕ ਹੋਣ। ਇਸ ਤੋਂ ਘੱਟ ਅੰਕ ਵਾਲੇ ਉਮੀਦਵਾਰਾਂ ਨੂੰ ਯੋਗ ਨਹੀਂ ਮੰਨਿਆ ਜਾਵੇਗਾ। ਸੋ ਜਿਹੜੀ ਕੰਡੀਸ਼ਨ ਰੱਖੀ ਹੈ, ਤੁਹਾਡੇ 10ਵੀਂ ਦੇ ਨੰਬਰ ਚੈੱਕ ਹੋਣਗੇ ਬਕਾਇਦਾ ਤੌਰ ਤੇ। ਜੇਕਰ ਤੁਸੀਂ ST SC ਉਮੀਦਵਾਰ, ਜਿਹੜਾ ਉਮੀਦਵਾਰ ਇਸ ਕੈਟਾਗਰੀ ਨਾਲ ਕੋਈ ਸੰਬੰਧ ਰੱਖਦਾ ਤਾਂ 65% ਅੰਕ ਹੋਣ ਤੇ 10ਵੀਂ ਦੇ ਵਿੱਚੋਂ 70% ਜਿਹੜਾ ਕੋਈ ਅਦਰ ਕੈਟਾਗਰੀ ਲਈ ਹੋਵੇ। ਇਹ ਸਾਰਿਆਂ ਲਈ ਆ। ਜੇ ਇਸ ਤੋਂ ਘੱਟ ਨੰਬਰ ਹੋਏ ਤਾਂ ਤੁਹਾਨੂੰ ਯੋਗ ਜਿਹੜਾ ਨਹੀਂ ਮੰਨਿਆ ਜਾਵੇਗਾ ਦਾਖਲੇ ਦੇ ਲਈ, ਸੀਟ ਦੇ ਲਈ। ਤੀਸਰਾ ਨੰਬਰ ਹੈ ਜੀ, ਵਿਦਿਆਰਥੀ ਕੋਲ ਆਪਣਾ ਆਧਾਰ ਕਾਰਡ ਤੇ ਮਾਤਾ ਪਿਤਾ ਦਾ ਆਧਾਰ ਕਾਰਡ ਹੋਵੇ ਤਾਂ ਕਿ ਕਾਊਂਸਲਿੰਗ ਸਮੇਂ ਨਤੀਜੇ ਨਾਲ ਨਾਮ ਮਿਲਾਏ ਜਾ ਸਕਣ। ਇਹ ਜ਼ਰੂਰ ਤੁਸੀਂ ਆਧਾਰ ਕਾਰਡ ਲੈ ਕੇ ਜਾਣਾ ਮਾਤਾ ਪਿਤਾ ਦਾ, ਕਿਉਂਕਿ ਨਾਲ ਜਿਹੜਾ ਕਾਊਂਸਲਿੰਗ ਤੁਹਾਡਾ ਨਤੀਜਾ ਹੁੰਦਾਗਾ, ਕਾਊਂਸਲਿੰਗ ਵਾਲਾ ਪੇਜ, ਉਹਦੇ ਨਾਲ ਮਿਲਾਨ ਕੀਤਾ ਜਾਂਦਾ ਵੀ ਵਾਕਈ ਤੁਸੀਂ ਉਹੀ ਵਿਦਿਆਰਥੀ ਹੋਗੇ। ਇਹ ਕਲੀਅਰ ਹੋ ਗਿਆ ਹੋਊ ਮੇਰੇ ਖਿਆਲ। ਨੰਬਰ 4 ਤੇ ਚੱਲਦੇ ਹਾਂ। ਵਿਦਿਆਰਥੀ ਕੋਲ ਜਨਮ ਮਿਤੀ ਵਜੋਂ ਜਨਮ ਸਰਟੀਫਿਕੇਟ ਜ਼ਰੂਰ ਹੋਵੇ, ਇਸ ਦੀਆਂ ਦੋ ਫੋਟੋ ਕਾਪੀਆਂ ਵੀ ਹੋਣ ਤਾਂ ਕਿ ਨਤੀਜੇ ਨਾਲ ਨਾਮ ਮਿਲਾਏ ਜਾ ਸਕਣ। ਤੇ ਜੇਕਰ ਤੁਹਾਡੇ ਕੋਲ ਜਨਮ ਮਿਤੀ ਵਾਲਾ ਸਰਟੀਫਿਕੇਟ ਹੈਗਾ ਤਾਂ ਇਹ ਵੀ ਨਾਲ ਜ਼ਰੂਰ ਲੈ ਕੇ ਜਾਇਓ, ਕਿਉਂਕਿ ਇੱਥੇ ਵੀ ਤੁਹਾਡੀ ਜਿਹੜੀ ਜਨਮ ਮਿਤੀ ਲਿਖੀ ਹੁੰਦੀ ਹੈ, ਬਕਾਇਦਾ ਤੌਰ ਤੇ ਤੁਹਾਡਾ ਨਾਮ ਲਿਖਿਆ ਹੁੰਦਾਗਾ, ਇਸ ਨੂੰ ਵੀ ਨਾਲ ਜਿਹੜਾ ਲੈ ਕੇ ਜਾਇਆ ਜਾ ਸਕਦਾ ਗਾ। ਨੰਬਰ 5 ਹੈ, ਵਿਦਿਆਰਥੀ ਕੋਲ ਉਸ ਪੇਜ ਦਾ ਪ੍ਰਿੰਟ ਜ਼ਰੂਰ ਹੋਵੇ ਜਿਸ ਤੇ ਉਸ ਦਾ meritorious counselling ਸ਼ਡਿਊਲ ਆਇਆ ਹੈ। ਇਹ ਤੁਸੀਂ ਭੁੱਲਣਾ ਨਹੀਂ ਹੈਗਾ ਬਈ, ਉਹ ਪ੍ਰਿੰਟ ਕਢਾ ਲਿਓ ਜਿਸ ਤੇ ਤੁਹਾਡਾ meritorious ਦਾ ਕਾਊਂਸਲਿੰਗ ਦਾ ਸ਼ਡਿਊਲ ਆਇਆ ਨਾ, ਜਿੱਥੇ ਤੁਹਾਡਾ ਰੋਲ ਨੰਬਰ ਬਣਦਾ, ਉਹ ਪੰਨਾ ਕਢਵਾ ਲੈਣਾ। ਇਹਦੇ ਨਾਲ ਜਿਹੜਾ ਤੁਹਾਡਾ ਮੈਚ ਕੀਤਾ ਜਾਏਗਾ, ਦੇਖਿਆ ਜਾਏਗਾ ਜਿਹੜਾ ਡਾਟਾ। ਨੰਬਰ 6 ਹੈਗਾ, ਵਿਦਿਆਰਥੀ ਕੋਲ ਉਸ ਪੇਜ ਦਾ ਪ੍ਰਿੰਟ ਜ਼ਰੂਰ ਹੋਵੇ ਜਿਸ ਤੇ meritorious ਸਕੂਲਾਂ ਦੀ ਪ੍ਰਵੇਸ਼ ਪ੍ਰੀਖਿਆ ਦਾ ਨਤੀਜਾ ਹੋਵੇ। ਜਿਹੜਾ ਤੁਹਾਡਾ ਰਿਜ਼ਲਟ ਆਇਆ ਸੀਗਾ ਮੈਰੀਟੋਰੀਅਸ ਵਾਲਾ, ਉਹ ਪੰਨਾ ਤੁਸੀਂ ਜ਼ਰੂਰ ਕਢਾਇਆ ਹੋਵੇ, ਉਹ ਪ੍ਰਿੰਟ ਕਢਾ ਲਿਓ, ਕਿਉਂਕਿ ਉਹ ਸਾਰਾ ਦੇਖਿਆ ਜਾਊਗਾ ਉਹਦੇ ਵਿੱਚੋਂ ਵੀ ਤੁਹਾਡੇ ਕਿੰਨੇ ਨੰਬਰ ਬਣਦੇ ਆ, ਤੁਸੀਂ ਐਲੀਜੀਬਲ ਹੋਗੇ, ਰੀਜਨਿੰਗ ਦੇ ਵਿੱਚੋਂ ਤੁਹਾਡੇ ਐਲੀਜੀਬਲ ਹੋ, ਵਿਸ਼ਿਆਂ ਦੇ ਵਿੱਚ ਜਿਹੜੇ ਤੁਸੀਂ ਨੰਬਰ ਲਏ ਨੇਗੇ, ਕੁੱਲ ਅੰਕ ਤੁਹਾਡੇ ਕਿੰਨੇ ਬਣਦੇ ਨੇਗੇ। ਨੰਬਰ 7 ਕੀ ਕਹਿੰਦਾ ਜੀ? ਵਿਦਿਆਰਥੀ ਕੋਲ ਪਾਸਪੋਰਟ ਸਾਈਜ਼ ਦੋ ਫੋਟੋਆਂ ਹੋਣ। ਇਹ ਵੀ ਤੁਸੀਂ ਨਾਲ ਰੱਖ ਲੈਣੀਆਂ ਨੇ, ਕਈ ਵਾਰੀ ਜ਼ਰੂਰਤ ਤਾਂ ਨਹੀਂ ਪੈਂਦੀ, ਫਿਰ ਵੀ ਨਾਲ ਰੱਖਣੀਆਂ ਜ਼ਰੂਰੀ ਨੇਗੀਆਂ, ਕਿਉਂਕਿ ਤੁਹਾਡੀ ਪਛਾਣ ਹੁੰਦੀ ਹੈਗੀ ਪਾਸਪੋਰਟ ਸਾਈਜ਼ ਫੋਟੋਆਂ ਦੀ।
ਨੰਬਰ 8 ਹੈ, ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਮਾਨਤਾ ਪ੍ਰਾਪਤ ਪ੍ਰਾਈਵੇਟ ਸਕੂਲਾਂ ਤੇ ਸਰਕਾਰ ਵੱਲੋਂ ਸਹਾਇਤਾ ਪ੍ਰਾਪਤ ਸਰਕਾਰੀ ਸਕੂਲਾਂ ਦੇ ਉਮੀਦਵਾਰਾਂ ਲਈ 10% ਸੀਟਾਂ ਆਟਾ ਦਾਲ ਸਕੀਮ ਤਹਿਤ ਰਾਖਵੀਆਂ ਰੱਖੀਆਂ ਗਈਆਂ ਨੇ, ਪਰ ਉਹਨਾਂ ਉਮੀਦਵਾਰਾਂ ਕੋਲ ਸਮਰੱਥ ਅਧਿਕਾਰੀ ਵੱਲੋਂ ਜਾਰੀ ਨਵੀਨਤਮ 6 ਮਹੀਨੇ ਤੋਂ ਜਿਹੜਾ ਉਹ ਪੁਰਾਣਾ ਨਾ ਹੋਵੇ, ਜਿਹੜਾ ਜਾਰੀ ਕੀਤਾ ਜਿਹੜਾ ਆਟਾ ਦਾਲ ਵਾਲਾ 6 ਮਹੀਨੇ ਤੋਂ ਪੁਰਾਣਾ ਨਾ ਹੋਵੇ। ਆਟਾ ਦਾਲ ਸਮਾਰਟ ਕਾਰਡ ਲਾਜ਼ਮੀ ਹੋਣਾ ਚਾਹੀਦਾ ਹੈਗਾ। ਪੁਰਾਣਾ ਹੋਣ ਦੀ ਸੂਰਤ ਵਿੱਚ, ਜੇਕਰ ਤੁਹਾਡੇ ਕੋਲ ਪੁਰਾਣਾ ਹੈ, ਤਾਂ ਸੰਬੰਧਿਤ ਸਮਰੱਥ ਅਧਿਕਾਰੀ ਤੋਂ ਮਿਤੀ ਅਤੇ ਮੋਹਰ ਸਮੇਤ ਕਾਊਂਟਰ ਸਾਈਨ ਕਰਵਾ ਕੇ ਕਾਊਂਸਲਿੰਗ ਦੀ ਮਿਤੀ ਨੂੰ ਪੇਸ਼ ਕੀਤਾ ਜਾਵੇ। ਤੇ ਜਿਹੜਾ ਉੱਥੇ ਕਾਊਂਟਰ ਸਾਈਨ ਹੋਣੇ ਚਾਹੀਦੇ ਆ, ਜਿਹੜਾ ਸਮਰੱਥ ਅਧਿਕਾਰੀ ਹੈਗਾ ਗਾ, ਜਿਹੜਾ ਆਪਣੇ ਜ਼ਿਲ੍ਹੇ 'ਚ ਹੁੰਦੀ ਨੇ ਇਹ ਆਟਾ ਦਾਲ ਵਾਲੇ ਕਾਰਡ ਜਿਹੜਾ ਅਥਾਰਟੀ ਹੁੰਦੀ ਆ, ਉਹਨਾਂ ਕੋਲ ਜਾਣਾ ਹੈਗਾ ਤੁਸੀਂ, ਮੋਹਰ ਲਵਾ ਲੈਣੀ ਆ, ਕਾਊਂਟਰ ਸਾਈਨ ਕਰਵਾ ਕੇ ਕਾਊਂਸਲਿੰਗ ਦੀ ਮਿਤੀ ਨੂੰ ਪੇਸ਼ ਕੀਤਾ ਜਾਵੇ। ਬਹੁਤ ਸਾਰੇ ਮਾਪਿਆਂ ਨੂੰ ਦਿੱਕਤ ਆਉਂਦੀ ਆ, ਉਹ ਸਾਈਨ ਨਹੀਂ ਕਰਵਾਉਂਦੇ, ਪੁਰਾਣਾ ਹੋ ਜਾਂਦਾ ਉਹ, ਤਾਂ ਫਿਰ ਉਹ ਯੋਗ ਨਹੀਂ ਮੰਨੇ ਜਾਓਗੇ। ਇਹ ਗੱਲ ਬਕਾਇਦਾ ਤੌਰ 'ਤੇ ਲਿਖੀ ਹੋਈ ਹੈ ਹਦਾਇਤਾਂ ਵਿੱਚ। ਅਜਿਹਾ ਨਾ ਹੋਣ 'ਤੇ meritorious ਸਕੂਲਾਂ ਦੇ ਦਾਖਲੇ ਲਈ ਵਿਚਾਰਿਆ ਨਹੀਂ ਜਾਵੇਗਾ। ਸੋ ਇਹ ਪੁਆਇੰਟ ਦਾ ਬਹੁਤ ਧਿਆਨ ਰੱਖਣਾ ਬਈ, ਜਿਹੜੇ ਆਟਾ ਦਾਲ ਪ੍ਰਾਈਵੇਟ ਸਕੂਲਾਂ ਵਾਲੇ ਬੱਚੇ ਨੇ, ਉਹਨਾਂ ਨੇ ਇਸ ਚੀਜ਼ ਨੂੰ ਜ਼ਰੂਰ ਲੈ ਕੇ ਆਉਣਾ ਗਾ। ਬਾਰ-ਬਾਰ ਇਸ ਨੂੰ ਸੁਣ ਲਓ, ਮੈਂ ਸਧਾਰਨ ਭਾਸ਼ਾ ਵਿੱਚ ਬਹੁਤ ਗੱਲ ਸਮਝਾ ਰਿਹਾ ਗਾ, ਤੇ ਪੜ੍ਹ ਲਓ, ਇਹਦੇ ਨਾਲ ਤੁਹਾਨੂੰ ਸਪਸ਼ਟਤਾ ਹੋ ਜਾਏਗੀ, ਕਿਉਂਕਿ ਤੁਹਾਡੇ ਕੋਲੇ ਦਿਨ ਹਜੇ ਹੈਗੇ ਨੇਗੇ। ਸਰੀਰਕ ਪੱਖੋਂ ਵਿਕਲਾਂਗ ਫੀਮੇਲ ਉਮੀਦਵਾਰਾਂ ਲਈ 10% ਸੀਟਾਂ ਅਤੇ ਵਿਕਲਾਂਗ ਮੇਲ ਉਮੀਦਵਾਰਾਂ ਲਈ 5% ਸੀਟਾਂ ਉਹਨਾਂ ਉਮੀਦਵਾਰਾਂ ਲਈ ਰਾਖਵੀਆਂ ਹੋਣਗੀਆਂ ਜਿਨ੍ਹਾਂ ਕੋਲ ਸਮਰੱਥ ਅਧਿਕਾਰੀ ਦੁਆਰਾ ਜਾਰੀ 40% ਜਾਂ ਇਸ ਤੋਂ ਵੱਧ ਵਿਕਲਾਂਗਤਾ ਸਰਟੀਫਿਕੇਟ ਹੋਵੇ। ਸਰਟੀਫਿਕੇਟ ਨਾ ਹੋਣ ਦੀ ਸੂਰਤ ਵਿੱਚ ਦਾਖਲੇ ਦਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਜਿਹੜੇ ਕੋਈ ਜਿਹੜਾ ਸਰੀਰਕ ਪੱਖੋਂ ਵਿਕਲਾਂਗ ਕੈਂਡੀਡੇਟ ਨੇ, ਫੀਮੇਲ ਉਮੀਦਵਾਰ ਨੇ, ਜਿਹੜੇ ਲੜਕੀਆਂ ਨੇ, 10% ਸੀਟਾਂ ਨੇ ਤੇ ਵਿਕਲਾਂਗ ਮੇਲ ਉਮੀਦਵਾਰਾਂ ਲਈ ਜਿਹੜਾ 5% ਸੀਟਾਂ ਨੇ ਰਾਖਵੀਆਂ ਰੱਖੀਆਂ ਗਈਆਂ ਨੇ ਜੀ। ਪਰੰਤੂ ਉਹਨਾਂ ਕੋਲ ਕੀ ਚਾਹੀਦਾ? ਜਿਹੜਾ ਸਮਰੱਥ ਅਧਿਕਾਰੀ ਦੁਆਰਾ ਜਿਹੜਾ ਉਹਨਾਂ ਦਾ ਸਰਟੀਫਿਕੇਟ ਬਣਿਆ, ਉਹਦੇ 40% ਜਾਂ ਇਸ ਤੋਂ ਵੱਧ ਜਿਹੜਾ ਵਿਕਲਾਂਗਤਾ ਸਰਟੀਫਿਕੇਟ ਹੋਵੇ। ਜੇਕਰ ਇਹ ਨਹੀਂ ਹੋਏਗਾ ਤਾਂ ਫਿਰ ਦਾਖਲੇ ਦਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਅੱਗੇ ਹੈਗਾ 10ਵਾਂ ਪੁਆਇੰਟ ਜੀ, ਮੇਰੇ ਖਿਆਲ ਕਲੀਅਰ ਹੋ ਗਿਆ ਹੋਊ ਵੀ। 10ਵਾਂ ਹੈਗਾ, ਵੂਮੈਨ ਹੈਡਡ ਹਾਊਸਹੋਲਡ ਦਾ 20% ਰਾਖਵਾਂਕਰਨ ਕੇਵਲ ਉਹਨਾਂ ਲੜਕੀਆਂ ਨੂੰ ਦਿੱਤਾ ਜਾਵੇਗਾ ਜਿਨ੍ਹਾਂ ਕੋਲ meritorious ਸੁਸਾਇਟੀ ਦੇ ਨੋਟੀਫਿਕੇਸ਼ਨ ਦੁਆਰਾ ਸਮਰੱਥ ਅਧਿਕਾਰੀ ਦੁਆਰਾ ਜਾਰੀ ਕੀਤਾ ਲੋੜੀਂਦਾ ਪ੍ਰਮਾਣਿਤ ਸਰਟੀਫਿਕੇਟ ਹੋਵੇ। ਸਰਟੀਫਿਕੇਟ ਨਾ ਹੋਣ ਦੀ ਸੂਰਤ ਵਿੱਚ ਦਾਖਲੇ ਦਾ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਸੋ ਪਤਾ ਹੀ ਆਪਾਂ ਨੂੰ ਜਿਹੜਾ ਵੂਮੈਨ ਹੈਡ ਹਾਊਸਹੋਲਡ, ਇਹ ਲੜਕੀਆਂ ਦਾ ਕੋਟਾ ਹੁੰਦਾਗਾ, ਉਹ ਜਿਨ੍ਹਾਂ ਦਾ ਜਿਹੜਾ ਬਾਪ ਹੈ ਨਹੀਂਗਾ, ਤੁਹਾਡੇ ਕੋਲ ਡੈਥ ਸਰਟੀਫਿਕੇਟ ਹੋਏਗਾ ਬਕਾਇਦਾ ਤੌਰ 'ਤੇ। ਜੇਕਰ ਮਾਂ-ਬਾਪ ਦੋਨੇ ਹੈ ਨਹੀਂਗੇ, ਤੁਹਾਡਾ ਪਾਲਣ ਪੋਸ਼ਣ ਕੌਣ ਕਰਦਾਗਾ, ਸਾਰਾ ਉਹ ਜਿਹੜਾ ਪ੍ਰਮਾਣਿਕਤਾ ਦੇ ਤੌਰ 'ਤੇ ਜਿਹੜਾ ਸਬੂਤ ਹੋਣਾ ਚਾਹੀਦਾ ਤੁਹਾਡੇ ਕੋਲੇ ਫੇਰ, ਕਿਉਂਕਿ ਕੋਟਾ ਬਣਦਾਗਾ WHH ਦਾ, ਤਾਂ ਇਹ ਜਿਹੜਾ ਤੁਹਾਡਾ ਜਿਹੜਾ ਨਾਲ ਮਿਲਾਨ ਕੀਤਾ ਜਾਏਗਾ, ਬਕਾਇਦਾ ਤੌਰ 'ਤੇ ਹੋਣਾ ਚਾਹੀਦਾ, ਕਿਉਂਕਿ ਤੁਸੀਂ ਆਪਣਾ ਉੱਥੇ ਸਰਟੀਫਿਕੇਟ ਪੇਸ਼ ਕਰ ਸਕੋ।
ਤਾਂ ਫਿਰ ਵੀ ਜੇਕਰ ਤੁਹਾਨੂੰ ਕੋਈ ਸਮੱਸਿਆ ਲੱਗਦੀ ਹੈ, ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ, ਤਾਂ ਜਿਹੜਾ ਤੁਹਾਡਾ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿਸੇ ਪ੍ਰਕਾਰ ਦੇ ਨਾਲ। ਤੇ ਅਗਲੇ ਵੀ ਸਾਰੀਆਂ ਵੀਡੀਓ ਬਣਾਵਾਂਗੇ ਆਪਾਂ ਇਸ ਤਰ੍ਹਾਂ ਦੀ, ਜਿਵੇਂ ਜਿਵੇਂ ਬੱਚਿਆਂ ਨੂੰ ਸਮੱਸਿਆਵਾਂ ਆ ਰਹੀਆਂ ਨੇ, ਤਿਵੇਂ ਤਿਵੇਂ ਉਹਨਾਂ ਦਾ ਹੱਲ ਲੱਭਣ ਦਾ ਕੋਸ਼ਿਸ਼ ਕਰਾਂਗੇ ਵੀ ਸੌਖੀ ਭਾਸ਼ਾ ਦੇ ਵਿੱਚ ਉਹਨਾਂ ਕੋਲੇ ਗੱਲ ਪਹੁੰਚ ਜੇ। ਜਿਨ੍ਹਾਂ ਉਮੀਦਵਾਰਾਂ ਵੱਲੋਂ SC, ST, women, household, physical disabled ਤੇ ਆਟਾ ਦਾਲ ਸਕੀਮ ਨਾਲ ਸੰਬੰਧਿਤ ਸਮਾਰਟ ਕਾਰਡ, ਸਰਕਾਰ ਤੋਂ ਸਹਾਇਤਾ ਪ੍ਰਾਪਤ ਸਕੂਲਾਂ ਦੇ ਪ੍ਰਾਈਵੇਟ ਸਕੂਲ ਜੋ ਪੰਜਾਬ ਸਕੂਲ ਸਿੱਖਿਆ ਬੋਰਡ ਨਾਲ ਐਫੀਲੇਟਡ ਹੋਣ ਵਿੱਚ ਅਪਲਾਈ ਕੀਤਾ ਹੈ, ਉਹ ਆਪਣੀ ਕੈਟਾਗਰੀ ਨਾਲ ਸੰਬੰਧਿਤ ਅਸਲ ਸਰਟੀਫਿਕੇਟ ਤੇ ਫੋਟੋ ਕਾਪੀ ਨਾਲ ਲੈ ਕੇ ਆਉਣ ਜੀ। ਜਿਹੜੇ ਵਿਦਿਆਰਥੀ ਕੈਟਾਗਰੀ ਵਾਲੇ ਆ, ਕੈਟਾਗਰੀ ਦੇ ਵਿੱਚ ਮੈਰੀਟੋਰੀਅਸ ਵਿੱਚ ਕਿਹੜੇ ਹੁੰਦੇ ਹੈਗੇ ਇਹ, ਜਿਹਦੇ ਵਿੱਚ ਓਪਨ ਆ, ਓਪਨ ਵਾਲੇ ਤਾਂ ਸਾਰੇ ਮੰਨੇ ਜਾਂਦੇ ਨੇ ਕਿ ਸਰਕਾਰੀ ਸਕੂਲਾਂ ਵਾਲੇ ਬੱਚੇ ਹੁੰਦੇ ਆ, ਓਪਨ ਕੈਟਾਗਰੀ 'ਚ ਮੰਨੇ ਜਾਂਦੇ ਆ। ਬਾਕੀ ਜਿਹੜੀਆਂ ਦੋ ਤਿੰਨ ਕੈਟਾਗਰੀਆਂ ਬਣਾਈਆਂ ਹੋਈਆਂ ਨੇ, ਵੋਮੈਨ ਹਾਊਸ ਹੋਲਡ ਵਾਲੇ, ਜਿਵੇਂ ਫਿਜ਼ੀਕਲ ਡਿਸੇਬਲਡ ਆ, ਇਸ ਤਰ੍ਹਾਂ ਦੇ ਨਾਲ ਇਹ ਬੱਚੇ ਨੇ ਜਿਹੜੇ, ਜਾਂ ਆਟਾ ਦਾਲ ਵਾਲੇ ਨੇਗੇ, ਇਹ ਇਹਨਾਂ ਨੂੰ ਕੈਟਾਗਰੀਆਂ ਦੇ ਵਿੱਚ ਰੱਖਿਆ ਗਿਆ। ਇਸ ਤਰ੍ਹਾਂ ਦੇ ਨਾਲ ਇੱਥੇ ਜਿਹੜੀ ਕੈਟਾਗਰੀ ਉਹ ਆਰਥਿਕਤਾ ਦੇ ਆਧਾਰ 'ਤੇ ਆ ਜਾਂ ਕੋਈ ਸਰੀਰਕ ਤੌਰ 'ਤੇ ਉਹ ਹੈ। ਇਹਦੇ ਨਾਲ ਸੰਬੰਧਿਤ ਤੁਸੀਂ ਵੀ ਇਹ ਸਕੂਲ ਆ ਜਿਹੜੇ, ਪਹਿਲੀ ਗੱਲ ਤਾਂ ਪੰਜਾਬ ਸਿੱਖਿਆ ਬੋਰਡ ਨਾਲ ਐਫੀਲੇਟਡ ਹੋਣ ਜਿਹੜੇ ਪ੍ਰਾਈਵੇਟ ਸਕੂਲ ਨੇਗੇ, ਉਹਨਾਂ ਨੂੰ ਜਿਹੜਾ ਵਿਚਾਰਿਆ ਜਾਊਗਾ। ਅਸਲ ਸਰਟੀਫਿਕੇਟ ਤੇ ਫੋਟੋ ਕਾਪੀ ਨਾਲ ਲੈ ਕੇ ਤੁਸੀਂ ਆਪਦੇ ਆਉਣੀ ਹੈਗੀ। ਨੰਬਰ 12 ਕੀ ਕਹਿੰਦਾ ਜੀ? ਉਮੀਦਵਾਰ ਸ਼ਡਿਊਲ ਅਨੁਸਾਰ ਕਾਉਂਸਲਿੰਗ ਵਿੱਚ ਹਾਜ਼ਰ ਨਹੀਂ ਹੁੰਦੇ ਤਾਂ ਬਾਅਦ ਵਿੱਚ ਉਹਨਾਂ ਦੀ ਕਾਉਂਸਲਿੰਗ ਸੰਬੰਧੀ ਕਿਸੇ ਕਿਸਮ ਦੀ ਪ੍ਰਤੀ ਬੇਨਤੀ ਕਲੇਮ ਵਿਚਾਰਿਆ ਨਹੀਂ ਜਾਵੇਗਾ। ਸੋ ਉਮੀਦਵਾਰਾਂ ਨੇ ਜਿਹੜਾ ਸ਼ਡਿਊਲ ਦੇ ਅਨੁਸਾਰ ਕਾਉਂਸਲਿੰਗ ਵਿੱਚ ਹਾਜ਼ਰ ਹੋਣਾਗਾ। ਜੇਕਰ ਤੁਸੀਂ ਨਹੀਂ ਪਹੁੰਚਦੇ, ਤੁਹਾਡਾ ਉੱਥੋਂ ਨੰਬਰ ਲੰਘ ਜਾਂਦਾਗਾ, ਫਿਰ ਤੁਸੀਂ ਜਿਹੜਾ ਹੈਗਾ ਉਹਦੇ ਲਈ ਯੋਗ ਨਹੀਂ ਹੋਵੋਗੇ। ਇਹ ਆ ਕਿਉਂਕਿ ਉੱਥੇ ਕਾਉਂਸਲਿੰਗ ਦੇ ਉੱਪਰ ਜਿਹੜਾ ਚੱਲਦਾ ਰਹਿੰਦਾ ਗਾ ਨਿਰੰਤਰ ਸਕਰੀਨ 'ਤੇ ਵੀ ਹੁਣ ਜਿਹੜਾ ਮਤਲਬ ਵੀ ਸੀਟ ਚੱਲ ਪਈ ਐ ਇਸ ਰੈਂਕ ਵਾਲੇ ਬੱਚੇ ਦੀ, ਇਸ ਰੈਂਕ ਵਾਲੇ ਦੀ, ਹਾਜ਼ਰ ਹੋਣਾ ਤੁਹਾਡਾ ਭਾਈ ਜ਼ਰੂਰੀ ਆ। ਬਾਅਦ ਵਿੱਚ ਤੁਸੀਂ ਕਹੋਗੇ ਵੀ ਸਾਡਾ ਤਾਂ ਨੰਬਰ ਲੰਘ ਗਿਆ, ਬਾਅਦ ਵਿੱਚ ਕੋਈ ਕਲੇਮ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਆਪਣਾ ਜਿਹੜੇ ਬੱਚਿਆਂ ਦਾ ਪਹਿਲਾਂ ਗਾ ਉਹਦਾ ਟਾਈਮ ਨਾਲ ਪਹੁੰਚ ਜਾਣ, ਸ਼ੁਰੂ ਦੇ ਵਿੱਚ ਹੁੰਦਾ ਗਾ, ਬਾਕੀ ਵਾਲੇ ਵੀ ਟਾਈਮ ਨਾਲ ਹੀ ਪਹੁੰਚਣਾ ਗਾ। ਨੰਬਰ 13 ਹੈਗਾ, ਉਮੀਦਵਾਰ ਨੂੰ ਸੀਟ ਅਲਾਟ ਹੋਣ ਤੇ 2 ਦਿਨਾਂ ਵਿੱਚ ਅਲਾਟ ਹੋਈ ਸਕੂਲ ਵਿੱਚ ਰਿਪੋਰਟ ਨਹੀਂ ਕਰਦਾ ਤਾਂ ਸਮਝ ਲਿਆ ਜਾਵੇਗਾ ਕਿ meritorious ਸਕੂਲ ਵਿੱਚ ਦਾਖਲਾ ਪ੍ਰਾਪਤ ਕਰਨ ਦਾ ਇੱਛੁਕ ਨਹੀਂ ਹੈ ਤੇ ਅਜਿਹੀ ਸਥਿਤੀ ਵਿੱਚ ਉਸ ਦੀ ਸੀਟ ਨੂੰ ਖਾਲੀ ਸਮਝਿਆ ਜਾਵੇਗਾ। ਬਾਅਦ ਵਿੱਚ ਵਿਦਿਆਰਥੀ ਦਾ ਉਸ ਸੀਟ ਲਈ ਕੋਈ ਕਲੇਮ ਵਿਚਾਰਨਯੋਗ ਨਹੀਂ ਹੋਵੇਗਾ। ਜੇਕਰ ਤੁਹਾਨੂੰ ਸੀਟ ਮਿਲ ਜਾਂਦੀ ਹੈ meritorious ਸਕੂਲ ਵਿੱਚ ਕਾਉਂਸਲਿੰਗ ਦੇ, ਉਸ ਤੋਂ ਬਾਅਦ ਤੁਸੀਂ ਆਪਣਾ ਐਡਮਿਸ਼ਨ ਫਾਰਮ ਭਰਨਾ ਹੁੰਦਾ ਤੇ 2 ਦਿਨਾਂ ਦੇ ਵਿੱਚ ਤੁਸੀਂ ਸਕੂਲ ਰਿਪੋਰਟ ਕਰਨੀ ਹੁੰਦੀ ਹੈਗੀ, ਤਾਂ ਕਿ ਇਹਦਾ ਮਤਲਬ ਇਹ ਸਿੱਧ ਹੋ ਜਾਂਦਾ ਵੀ ਤੁਸੀਂ ਆਪਣੀ ਸੀਟ ਹਾਸਲ ਕਰ ਲਈ। ਜੇਕਰ 2 ਦਿਨਾਂ ਦੇ ਅੰਦਰ ਨਹੀਂ ਪਹੁੰਚਦੇ ਤਾਂ ਸਮਝ ਲਿਆ ਜਾਏਗਾ ਕਿ ਤੁਸੀਂ ਆਪਣੀ ਸੀਟ ਜਿਹੜਾ ਦਿਲਚਸਪੀ ਨਹੀਂ ਦਿਖਾਈ, ਉਹਨੂੰ ਖਾਲੀ ਮੰਨ ਲਿਆ ਜਾਊਗਾ। ਨੰਬਰ 14, ਕੋਈ ਵੀ ਉਮੀਦਵਾਰ meritorious ਸਕੂਲ ਵਿੱਚ ਦਾਖਲੇ ਹਿੱਤ ਕਿਸੇ ਵੀ ਜ਼ਿਲ੍ਹਾ ਕਾਉਂਸਲਿੰਗ ਕੇਂਦਰ ਵਿੱਚ ਕਾਉਂਸਲਿੰਗ ਅਟੈਂਡ ਕਰ ਸਕਦਾ ਗਾ। ਮਸਲਨ 14ਵਾਂ ਪੁਆਇੰਟ ਕੀ ਕਹਿੰਦਾ ਗਾ? ਸਾਰੇ ਜ਼ਿਲ੍ਹਿਆਂ ਦੇ ਵਿੱਚ ਸੈਂਟਰ ਬਣਨਗੇ, ਸੋ ਸੈਂਟਰਾਂ ਦੀ ਵੀਡੀਓ ਬਣਾ ਦਿਆਂਗੇ ਆਪਾਂ ਕਿੱਥੇ ਕਿੱਥੇ ਹੋਣਗੇ ਪੰਜਾਬ ਦੇ ਸਾਰਿਆਂ ਦੇ ਵਿੱਚ ਹੀ। ਜ਼ਰੂਰੀ ਨਹੀਂ ਇਹ ਕਈ ਵਾਰੀ ਹੁੰਦਾ ਵੀ ਤੁਸੀਂ meritorious ਸਕੂਲ ਵਿੱਚ ਹੀ ਜਾਣਾਗਾ, ਕਿਉਂਕਿ ਸਾਰੇ ਪੰਜਾਬ ਵਿੱਚ 10 ਨੇ, ਵੀ meritorious ਸਕੂਲ ਵਿੱਚ ਸਾਨੂੰ ਕਾਊਂਸਲਿੰਗ ਕਰਵਾਵਾਂਗੇ ਤਾਂ ਹੀ ਸੀਟ ਮਿਲੂਗੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਜਿੱਥੇ ਵੀ ਤੁਹਾਡਾ ਜ਼ਿਲ੍ਹਾ ਹੈਗਾ ਨੇੜੇ ਪੈਂਦਾ, ਉਸ ਜਿਹੜਾ ਤੁਸੀਂ ਉਸ ਸੈਂਟਰ ਦੇ ਵਿੱਚ ਜਾਓ ਕਾਊਂਸਲਿੰਗ ਦੇ ਵਿੱਚ, ਉੱਥੇ ਅਟੈਂਡ ਕਰੋ ਕਾਊਂਸਲਿੰਗ ਨੂੰ। ਸਾਰੀਆਂ ਸ਼ਰਤਾਂ ਤੇ ਨਿਯਮ ਇੱਕੋ ਜਿਹੇ ਹੁੰਦੇ ਆ। ਸੋ ਉਪਰੋਕਤ ਕਥਨ ਵੱਲ ਤੁਸੀਂ ਜ਼ਰੂਰ ਧਿਆਨ ਦਿਓਗੇ। ਤੁਹਾਡਾ ਸਭ ਦਾ ਸ਼ੁਕਰੀਆ। ਇਸ ਵੀਡੀਓ ਨੂੰ ਮੈਂ ਬੇਨਤੀ ਕਰਦਾਂਗਾ, ਤੁਹਾਡੀ ਸੇਵਾ ਲਈ ਬਣਾਈ ਹੋਈ ਹੈਗੀ, ਬੱਚਿਆਂ ਦੇ ਸਵਾਲਾਂ ਦੇ ਆਧਾਰਿਤ ਬਣਾਈ ਹੋਈ ਹੈਗੀ। ਇਸ ਨੂੰ ਜ਼ਰੂਰ ਤੁਸੀਂ ਵੱਧ ਤੋਂ ਵੱਧ ਪਹੁੰਚਾਓ ਤਾਂ ਕਿ ਵਿਦਿਆਰਥੀਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ ਆਵੇ ਤੇ ਉਹ ਆਪਣੀ ਜਿਹੜੀ ਕਾਊਂਸਲਿੰਗ ਹੈਗੀ ਬਿਨਾਂ ਕਿਸੇ ਡਰ ਤੋਂ ਜਿਹੜਾ ਕਰਵਾ ਸਕਣ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।